ਦੋਸਤੋ, ਮੈਂ ਇੱਕ ਇਹ ਤੁਹਾਨੂੰ ਦਰਖਤ ਦਿਖਾ ਰਿਹਾ ਵਾਂ। ਜਿੰਨੇ ਵੀ ਸਾਡੇ ਪੰਜਾਬੀ ਨੇ, ਉਹ ਕਮੈਂਟ ਕਰਕੇ ਦੱਸਿਓ ਵੀ ਇਹ ਦਰਖਤ ਦਾ ਨਾਮ ਕੀ ਹੈ। ਬਹੁਤ ਵੱਡੀ ਗੱਲ ਹੈ, ਜਿਹੜਾ ਬੰਦਾ ਇਸ ਦਾ ਨਾਮ, ਸਹੀ ਨਾਮ ਦੱਸ ਦੂਗਾ ਤਾਂ ਬੜੀ ਮਾਣ ਵਾਲੀ ਗੱਲ ਹੋਊਗੀ ਕਿ ਸਾਡੇ ਪੰਜਾਬੀਆਂ ਨੂੰ ਅਜੇ ਵੀ ਆਪਣੇ ਵਿਰਸੇ ਬਾਰੇ ਥੋੜ੍ਹੀ ਮੋਟੀ ਜਾਣਕਾਰੀ ਹੈਗੀ ਹੈ। ਜਿਹੜਾ ਇਹ ਦਰਖਤ ਹੈ, ਇਹਦਾ ਨਾਮ ਕੀ ਹੈ, ਇਹ ਨਾਮ ਦੱਸਣਾ ਤੁਸੀਂ। ਇਹਨੂੰ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆਂ। ਉਹ ਹੇਠਾਂ ਤੋਂ ਵੇਖ ਸਕਦੇ ਹੋ, ਉਹ ਇਹਦੀ ਜੜ੍ਹ ਹੈ ਤੇ ਐਦਾਂ ਇਹ ਫੈਲਿਆ ਹੋਇਆ, ਵਿੰਗਾ ਤੜਿੰਗਾ, ਜਿਵੇਂ ਕਹਿ ਲਈਏ ਵੀ ਕੋਈ ਮੂੰਹ ਸਿਰ ਨਹੀਂ ਹੈਗਾ। ਆਹ ਦੇਖੋ, ਇਸ ਤਰ੍ਹਾਂ ਥੱਲੇ ਲੱਗ ਕੇ ਥੱਲੇ ਜੜ੍ਹ ਜਿਹੀ ਵਾਂਗ ਬਣਿਆ ਹੋਇਆ, ਅੱਗੇ ਦੀ ਅੱਗੇ ਵਧਿਆ ਹੋਇਆ, ਦੇਖੋ ਇਸ ਤਰ੍ਹਾਂ। ਤੇ ਇਸੇ ਤਰ੍ਹਾਂ ਦੀ ਜਿਹੜੇ ਏਰੀਏ 'ਚ ਅਸੀਂ ਇੱਥੇ ਘੁੰਮ ਰਹੇ ਹਾਂ, ਇਹ ਸਾਰੇ ਜੰਗਲਨੁਮਾ ਏਰੀਆ, ਇਹਦੇ ਵਿੱਚ ਇਸੇ ਤਰ੍ਹਾਂ ਦੀ ਇਹ ਦਰਖਤ ਨੇ ਬਹੁਤੇ, ਵੇਖੋ। ਤੇ ਇਹ ਸ਼ਾਇਦ ਇਹ ਦਰਖਤ ਬਚੇ ਰਹਿਣ ਦੀ ਵਜ੍ਹਾ ਇੱਕੋ ਇੱਕ ਹੈ ਕਿ ਇਹ ਕਬਰਾਂ ਨੇ, ਸ਼ਾਇਦ ਇਹ ਕਬਰਾਂ ਕਰਕੇ ਇਹ ਬਚ ਗਏ ਨੇ, ਨਹੀਂ ਤੇ ਹੁਣ ਨੂੰ ਇਹਦੀ ਸਫਾਈ ਕਰ ਦੇਣੀ ਸੀ। ਆਹ ਵੇਖ ਸਕਦੇ ਹੋ ਤੁਸੀਂ। ਸੋ ਦੋਸਤੋ, ਜ਼ਰੂਰ ਦੱਸਿਓ ਵੀ ਇਹ ਦਰਖਤ ਦਾ ਨਾਮ ਕੀ ਹੈ। ਬਹੁਤ ਵੱਡਾ ਹੈ, ਬਹੁਤ ਫੈਲਿਆ ਹੋਇਆ ਆਲੇ ਦੁਆਲੇ ਦੇਖੋ। ਇਹਦਾ ਨਾਮ ਦੱਸੋ ਵੀ ਨਾਮ ਕੀ ਹੈ ਇਹਦਾ।